ਸਤਿ ਸ੍ਰੀ ਅਕਾਲ ਤੁਸੀਂ ਦੇਖ ਰਹੇ ਹੋ ਕਲਿਆਣ ਟੀਵੀ ਪੰਜਾਬ ਤੇ ਮੈਂ ਹਰਸ਼ਪਾਲ ਸਿੰਘ ਸੰਗਰੂਰ ਵਿਖੇ ਵਾਪਰੀ ਘਟਨਾ ਤੋਂ ਬਾਅਦ ਐਕਸਾਈਜ਼ ਵਿਭਾਗ ਜਾਗਦਾ ਨਜ਼ਰ ਆਉਂਦਾ ਜੇ ਪਿਛਲੇ ਦਿਨੀ ਸੰਗਰੂਰ ਵਿਖੇ ਜ਼ਹਿਰੀਲੀ ਸ਼ਰਾਬ ਪੀਣ ਨਾਲ ਕਈ ਵਿਅਕਤੀਆਂ ਦੀ ਮੌਤ ਹੋ ਗਈ ਸੀ ਅਤੇ ਜਿਸ ਤੋਂ ਬਾਅਦ ਐਕਸਾਈਜ਼ ਵਿਭਾਗ ਹਰਕਤ ਵਿੱਚ ਨਜ਼ਰ ਆਇਆ ਜੇ ਬਠਿੰਡਾ ਦੀ ਗੱਲ ਕੀਤੀ ਜਾਵੇ ਤਾਂ ਅੱਜ ਐਕਸਾਈਜ਼ ਵਿਭਾਗ ਦੇ ਅਧਿਕਾਰੀਆਂ ਤੇ ਪੁਲਿਸ ਅਧਿਕਾਰੀਆਂ ਨੂੰ ਨਾਲ ਲੈ ਕੇ ਧੋਬਿਆਂ ਵਾਲਾ ਬਸਤੀ ਵਿੱਚ ਲੋਕਾਂ ਨੂੰ ਜਾਗਰੂਕ ਕੀਤਾ ਗਿਆ ਐਕਸਾਈਜ਼ ਵਿਭਾਗ ਦੇ ਅਧਿਕਾਰੀਆਂ ਨੇ ਗੱਲਬਾਤ ਕਰਦੇ ਹੋਏ ਦੱਸਿਆ ਕਿ ਜੋ ਪਿਛਲੇ ਦਿਨੀ ਮੰਦਭਾਗੀ ਘਟਨਾ ਵਾਪਰੀ ਸੀ ਜਿਸ ਤੋਂ ਬਾਅਦ ਸਰਕਾਰ ਦੀਆਂ ਹਦਾਇਤਾਂ ਮੁਤਾਬਕ ਬਠਿੰਡਾ ਦੇ ਤੋਬਿਆਣਾ ਬਸਤੀ ਵਿੱਚ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਤੇ ਦੱਸਿਆ ਜਾ ਰਿਹਾ ਕਿ ਜੇ ਸ਼ਰਾਬ ਪੀਣੀ ਹਾਂ ਤਾਂ ਮਾਨਤਾ ਪ੍ਰਾਪਤ ਠੇਕਿਆਂ ਤੋਂ ਸ਼ਰਾਬ ਪੀਤੀ ਜਾਵੇ ਅਤੇ ਨਕਲੀ ਸ਼ਰਾਬ ਨਾ ਪੀਤੀ ਜਾਵੇ ਤਾਂ ਕਿ ਕੋਈ ਅਣਸਖਾਵੀ ਘਟਨਾ ਨਾ ਵਾਪਰੇ ਅਧਿਕਾਰੀਆਂ ਨੂੰ ਇਹ ਪੁੱਛਿਆ ਵੀ ਗਿਆ ਕਿ ਕੀ ਘਟਨਾ ਤੋਂ ਬਾਅਦ ਹੀ ਐਕਸਾਈਜ਼ ਵਿਭਾਗ ਨੂੰ ਕਿਉਂ ਯਾਦ ਆਇਆ ਪਰ ਉਹਨਾਂ ਨੇ ਕਿਹਾ ਕਿ ਸਾਡੇ ਵੱਲੋਂ ਲਗਾਤਾਰ ਲੋਕ ਜਾਗਰੂਕ ਕੀਤਾ ਜਾ ਰਿਹਾ ਤੇ ਅੱਜ ਵੀ ਧੋਬਿਆਣਾ ਬਸਤੀ ਵਿਖੇ ਨਕਲੀ ਸ਼ਰਾਬ ਦੇ ਸਬੰਧ ਵਿੱਚ ਲੋਕਾਂ ਨੂੰ ਜਾਗਰੂਕ ਕੀਤਾ ਜਾ ਰਿਹਾ ਇਸ ਮਾਮਲੇ ਵਿੱਚ ਐਕਸਾਈਜ਼ ਵਿਭਾਗ ਦੇ ਅਧਿਕਾਰੀ ਅਤੇ ਡੀਐਸਪੀ ਸਰਬਜੀਤ ਸਿੰਘ ਦਾ ਕੀ ਕਹਿਣਾ ਹੈ ਆਓ ਤੁਹਾਨੂੰ ਸੁਣਾਉਂਦੇ ਹਾਂ ਕੀ ਸਰ ਕੀ ਨਾਮ ਹੈ ਤੁਹਾਡਾ ਦੇ ਬਰਿੰਦਰਪਾਲ ਸੇ ਐਕਸਾਈਜ਼ ਅਫਸਰ ਬੇਲ ਦਾ ਜਿਵੇਂ ਆਪਾਂ ਨੂੰ ਪਤਾ ਹੀ ਆਪਣੇ ਸ਼ਹਿਰ ਦੇ ਵਿੱਚ ਬਹੁਤ ਵੱਡੀ ਮਤਭਾਗ ਅੱਗੇ ਘਟਣਾ ਵਾਪਰ ਚੁੱਕੀ ਹੈ ਜਿਸ ਜਿਹੜਾ ਬਹੁਤ ਵੱਡਾ ਜਾਨੀ ਮਾਲ ਨੁਕਸਾਨ ਹੋ ਸਕਿਆ ਹੈ ਪਰਿਵਾਰ ਕਾਫੀ ਤਬਾਹ ਹੋ ਚੁੱਕੇ ਹਨ ਠੀਕ ਹੈ ਜਿਨ੍ਹਾਂ ਦੇ ਪਿਛੋਕੜ ਵੀ ਆ ਤੁਸੀਂ ਦੇਖਿਆ ਵੀ ਉਹਨਾਂ ਦਾ ਗਰੀਬ ਪਿਛੋਕੜ ਤੋਂ ਸੀਗੇ ਬਲੌਂਗ ਕਰਦੇ ਸੀਗੇ ਤੇ ਉਹਨਾਂ ਤੇ ਉਹੀ ਕਮਾਈ ਦੇ ਸਾਧਨ ਸੀਗੇ ਜਿਹੜੇ ਖਤਮ ਹੋ ਚੁੱਕੇ ਆ ਇਸ ਟਾਈਮ ਕਿਉਂਕਿ ਦੇਖੋ ਕਿੰਨਾ ਵੱਡਾ ਸੈਟਪੈਕ ਲੱਗਿਆ ਸਾਰਾ ਪਰਿਵਾਰ ਨਾਲ ਪਾਕੀ ਦੇ ਨਾਲ ਹੋਰ ਜਿਵੇਂ ਇੱਕ ਧਿੱਕੇ ਦੇ ਵੀ ਕੱਢਦੀ ਹੈ ਸ਼ਰਾਬ ਨਜਾਇਜ਼ ਹੈ ਇਹ ਬਿਲਕੁਲ ਨਜਾਇਜ਼ ਸ਼ਰਾਬ ਹੈ ਇਹ ਬਣ ਪੀਣੀ ਨਹੀਂ ਚਾਹੀਦੀ ਪਹਿਲੇ ਕਰ ਸ਼ਰਾਬ ਹੀ ਨਹੀਂ ਪੀਣੀ ਚਾਹੀਦੀ ਜੇ ਫੇਰ ਵੀ ਲੋੜ ਪੈਂਦੀ ਹੈ ਤਾਂ ਆਪਾਂ ਨੂੰ ਘਟੋ ਘਾਟੇ ਰਜਿਸਟਰਡ ਥਾਂ ਤੋਂ ਜਾਂ ਸਸਤਾ ਧਾਰਗਿਆਂ ਤੋਂ ਲੈਣੀ ਚਾਹੀਦੀ ਹੈ ਜਾਂ ਕਿਸੇ ਵੀ ਗੈਰ ਜ਼ਿੰਮੇਵਾਰ ਵਿਅਕਤੀ ਤੋਂ ਨਾ ਲਈਏ ਵੀ ਜ ਉਹ ਕੀ ਕਰਦਾ ਕੌਣ ਹੈ ਜਿਹਦੇ ਥੈਂਟਿਫਾਈ ਹੈ ਹੀ ਨਹੀਂ ਕਿ ਥੈਂਟਿਕ ਕੋਈ ਬੰਦਾ ਹੀ ਨਹੀਂ ਹੈਗਾ ਉਹ ਕਾਨੂੰ ਉਹਦਾ ਵੇਚ ਕੇ ਚਲਾਉਂਦਾ ਉਹਨੇ ਆਪਣੇ ਜੀ ਫਾਇਦਾ ਵਾਸਤੇ ਵੇਚਣਾ ਹੈ ਉਹਨੇ ਨਾ ਕਿ ਸਰਕਾਰੀ ਮਾਲੀਆ ਇਕੱਠਾ ਕਰਨਾ ਲਾਇਸੈਂਸ ਤਾਂ ਵੀ ਸਰਕਾਰੀ ਮਾਲੀਆ ਵੀ ਦਿੰਦੇ ਆ ਠੀਕ ਹੈ ਇਸ ਨਾਲ ਸਰਕਾਰ ਚੱਲਦੀ ਹੈ ਬਟ ਇਹ ਚੀਜ਼ ਨੂੰ ਪਹਿਲੀ ਵਾਲਾ ਜਿਹੜੇ ਇਸੇ ਵਾਇਰ ਕਰਨ ਕਰਨਾ ਚਾਹੁੰਦੇ ਆ ਵੀ ਜੇ ਸ਼ਰਾਬ ਲੈਣੀ ਹੈ ਘੱਟੂ ਘੱਟ ਵੀ ਲਾਇਸੈਂਸ ਧਾਰੀਆਂ ਤੋਂ ਲਓ ਤੇ ਇਹ ਜਗ੍ਹਾ ਤੇ ਆਏ ਇਹ ਧੁੱਬੀਆਂ ਵਾਲਸਤੀ ਆਈ ਪਿੰਡ ਆ ਕਿਸ ਤਰ੍ਹਾਂ ਲੋਕਾਂ ਨੂੰ ਫੇਰ ਕਿਤੇ ਇਹ ਬਸ ਜਾਗਰੂਕ ਬੋਲ ਕੇ ਦੱਸ ਕੇ ਕਰਾਂਗੇ ਵੀ ਜਿਹੜੇ ਹੋਈਆਂ ਗਲਤ ਹੋਈਆਂ ਫਲੈਗ ਮਾਤੇ ਉੱਥੇ ਕ ਵੀ ਇਹਨੋਂ ਬਚੋ ਇਸ ਤੋਂ ਕਿ ਕਿਸੇ ਵੀ ਬਿਰਗੈਰ ਜ਼ਿੰਮੇਵਾਰ ਵਿਅਕਤੀ ਨੂੰ ਨਾ ਸ਼ਰਾਬੀ ਜਾਵੇ। ਲੈ ਦੇ ਨੀਰੇ ਬਾਸਟਰ ਉੱਪਰ ਠੇਕਾ ਹੈਗਾ ਤਾਂ ਉਹ ਤੋਂ ਲਈਓ। ਲੱਗਦਾ ਵੀ ਕਿਸ ਨਾ ਵਾਪਰਣ ਤੋਂ ਬਾਅਦ ਇਹ ਧਿਆਨ ਚ ਲੈ ਨਹੀਂ ਪਹਿਲਾਂ ਵੀ ਚਲਾਇਆ ਸੀਗਾ। ਪਹਿਲਾਂ ਵੀ ਚੱਲ ਰਿਹਾ ਹੈ। ਪਹਿਲਾਂ ਵੀ ਚਲਾਇਆ ਸੀ। ਮੰਦਪਾ ਘਟਾ ਪਹਿਲਾਂ ਜਮ ਤਾਰ ਤਾਰ ਵੀ ਪੀ ਚੁੱਕੀ ਹੈ। ਕਹਿੰਦੇ 2020 ਦੇ ਵਿੱਚ ਵੀ ਹੋਈ ਸੀਗੀ। ਉਸ ਤੋਂ ਬਾਅਦ ਕੁਝ ਨਾ ਪਤਾ ਨਹੀਂ ਕਿਵੇਂ ਮੰਡੀ ਘਟਾ ਹੋ ਜਾਂਦੀ ਹੈ। ਕਿਉਂਕਿ ਉਹਨੇ ਨਿੱਜੀ ਫਾਇਦਿਆਂ ਵਾਸਤੇ ਕਰਨਾ ਆਪਦਾ ਕੰਮ। ਜਿਹੜੇ ਬੰਦੇ ਨੇ ਇਹ ਕੰਮ ਕਰਨਾ ਹੈ ਉਹਨੂੰ ਕਿਸੇ ਜਾਣ-ਮਾਲ ਦੇ ਨਾਲਕ ਨਹੀਂ ਮਤਲਬ ਆਉਂਦਾ। ਉਹਨੂੰ ਆਪਦੇ ਪੈਸੇ ਤੱਕ ਮਤਲਬ ਹੁੰਦਾ ਹੈ ਠੀਕ ਹੈ ਇਸ ਕਰਕੇ ਇਹਨੂੰ ਬਚਾਉਣ ਵਾਸਤੇ ਇਹਨੂੰ ਰੋਕਣ ਵਾਸਤੇ ਆਪਾਂ ਇਹਨਾਂ ਕਰਨੀ ਚਾਹੁੰਦੇ ਆ ਵੀ ਤਾਂ ਕਿ ਇਹ ਆਮ ਜਿਹੜਾ ਗਰੀਬ ਆਦਮੀ ਇੱਕ ਦਿਹਾੜੀ ਦਾ ਆਦਮੀ ਹੁੰਦਾ ਉਹ ਹੁੰਦਾ ਵੀ ਮੈਂ ਘੱਟ ਤੋਂ ਘੱਟ ਪੈਸੇ ਨਾਲ ਕਿ ਮੈਂ ਕਿ ਗੁਜ਼ਾਰਾ ਕਰ ਲਾਂ ਠੀਕ ਹੈ ਮੇਰਾ ਕੰਮ ਵੀ ਬਣਦੇ ਤੇ ਮੈਂ ਤਾਂ ਚੁੱਕ ਕਰ ਲਾ ਬਟ ਇਹ ਗਲਤ ਹੋ ਜਾਂਦਾ ਕਿ ਵਾਰੀ ਜਦੋਂ ਬੰਦੇ ਨੂੰ ਹੁੰਦਾ ਉਹ ਗੈਰ ਜ਼ਿੰਮੇਵਾਰਾਂ ਥਾਂ ਤੋਂ ਲੈ ਲੈਂਦਾ ਹੁਣ ਨਹੀਂ ਪਤਾ ਤਾਂ ਕੀ ਚੀਜ਼ ਹੈ ਉਹਦੇ ਨਿਗਰੀ ਉਹ ਵੀ ਉੱਥੇ ਵੀ ਕਰਾਂਗੇ ਸਭ ਤੋਂ ਪਹਿਲਾਂ ਵੀ ਕਰ ਚੁੱਕੇ ਆ ਉੱਥੇ ਫੇਰ ਕਰਾਂਗੇ ਕਿਉਂਕਿ ਇਹ ਜਿੱਥੇ ਵੀ ਜੀ ਚੀਜ਼ਾਂ ਵਾਲੇ ਸਲਾਮ ਏਰੀਆ ਹੈ ਵਾਜਦੇ ਆਪਣੇ ਜਿਸ ਤਰ੍ਹਾਂ ਉਹ ਕਰਦੇ ਆ ਜਿੱਤੇ ਜਾਂ ਕੱਢਦੇ ਆ ਕੋਈ ਕਰਦੇ ਆ ਜਾਂ ਕਿਤੇ ਯੂਜ਼ ਜ਼ਿਆਦਾ ਹੁੰਦੀ ਹੈ ਚੀਜ਼ੇ ਕਿਉਂਕਿ ਗਰੀਬ ਆਦਮੀ ਇਸ ਤਰ੍ਹਾਂ ਤੇ ਜਾਂਦਾ ਠੋੜੇ ਠੇਕੇ ਤੇ ਨਹੀਂ ਜਾਂਦਾ ਉਹ ਕਹਿੰਦਾ ਮੈਂ ਥੋੜੇ ਪੈਸੇ ਨਾਲ ਵੇਰ ਸਰ ਜੇ ਉਹ ਗਲਤ ਜਾਵੜਦਾ ਕਿਉਂਕਿ ਐਮ ਆਰ ਪੀ ਵਗੈਰਾ ਉਹਨਾਂ ਦੇ ਵਿੱਚ ਹੁੰਦੀ ਉਸ ਤੋਂ ਵੱਧ ਰੇਟ ਨਹੀਂ ਨਹੀਂ ਐਮ ਆਰ ਪੀ ਦੇ ਵਿੱਚ ਨਾ ਇਹਦੇ ਵਿੱਚ ਜਿਹੜੀ ਚੀਜ਼ ਆ ਹੁਣ ਗਾਂ ਤੋਂ ਅਸੀਂ ਉਹ ਠੀਕ ਕਰ ਰਹੇ ਆ ਮਰਪੀ ਕੀ ਐਮ ਆਰ ਪੀ ਨਹੀਂ ਹੁੰਦੀ ਉਹ ਐਮ ਆਰ ਪੀ ਮਿਨੀਮਮ ਰੇਟ ਪ੍ਰਾਈਸ ਹੁੰਦਾ ਉਹਦੇ ਵਿੱਚ ਜਿਹੜਾ ਮੈਕਸਿਮਮ ਲ ਠੀਕ ਹੈ ਨਹੀਂ ਉਹ ਚੀਜ਼ ਹੁੰਦੀ ਹੈ ਕਿ ਕੋਈ ਉਹਦੇ ਵਿੱਚ ਨਾ ਐਕਸਾਈਟ ਡਿਊਟੀ ਲਗਣੀ ਪੈਂਦੀ ਹੈ। ਆਕਸਾਈਟ ਡਿਊਟੀ ਲਾ ਕੇ ਤਾਂ ਤੇ ਇਹ ਰੇਟ ਦੇ ਜਾਉਂਦੇ ਆ। ਐਕਸਾਈਟ ਡਿਊਟੀ ਉਹ ਐਕਸੇ ਤੋਂ ਬਾਅਦ ਐਡੀ ਐਡ। ਕਈ ਫੁੱਟਾ ਜਿੱਥੋਂ ਇੱਕ ਕੋਈ ਜਾਣਕਾਰੀ ਮਿਲਦੀ ਸੀ ਵੀ ਜਿਹੜੇ ਰੇਟ ਆ ਉਹ ਲੱਗ-ਲੱਗਾ ਜਾਂ ਇਹ ਹੋ ਸਕਦਾ ਵਟੰਡੇ ਜਿੱਲੇ ਦੇ ਵਿਚਾਲੇ ਹੋ ਜਾਂਦੇ ਆ ਕਿਉਂਕਿ ਉਹਨਾਂ ਦਾ ਨਿਸ਼ੀਫਾ ਦਾ ਵਾਦੇ ਆਦੇ ਕੁਝ ਨਾ ਕੋਈ ਕੋਈ 2 10 20 ਰੁਪਏ ਝੋਟੇ ਆਦਾ ਮਾਦਰ ਹੁਤਾ ਲੈਂਦਾ ਕੋਈ ਛੇਰ ਘਟਾਵਦਾ ਲੈਂਦਾ ਝੇਲ ਰੇ ਦਾ ਝੇਲਵਾ ਚੱਲਦੀ ਹੈ 10 20 ਰੁਪਏ ਦਾ ਇਹਨਾਂ ਨੂੰ ਮਾਦਰ ਪੜ ਦਿੱਤਾ ਹੁੰਦਾ ਇਹ ਕਰ ਰਿਹਾ ਉਹਦੇ ਕੰਮ ਵਾਸਤੇ ਕਿਉਂਕਿ ਉਹਨਾਂ ਨੇ ਵੀ ਆਪਦਾ ਕੰਮ ਕਰਨਾ ਉਹਦਾ ਕਾਰੋਬਾਰ ਹੈ ਬਟਾ ਉਹਨੇ ਕਿੱਥੋਂ ਕਰਨੇ ਆ ਲਾਇਸੈਂਸ ਫੀ ਦਾ ਵਿਆਜ ਵੀ ਲਿਖਦਾ ਅਗਲਾ ਸਾਰਾ ਕੁਝ ਜ਼ਿਆਦਾ ਦੇਖਣਾ ਪੈਂਦਾ ਉਹਦੇ ਖਰਚੇ ਹੀ ਵਾਜ ਜਾਂਦੇ ਆ ਜਿੰਨਾ ਵੱਡਾ ਕਾਰੋਬਾਰ ਉਹਨੇ ਖਾਤੇ ਵਾਜ ਜਾਂਦੇ ਆ ਜਿਹੜੀ ਲਿਸਟ ਜਾਰੀ ਕੀਤੀ ਉਸ ਤੋਂ ਬਾਅਦ ਤਾਂ ਨਹੀਂ ਲੱਗ ਸਕਦਾ ਨਹੀਂ ਲੈਟਸ ਕੋ ਜਾ ਰਹੇ ਜਿਹੜੇ ਹੈਗੇ ਉਹ ਅਲੱਗ ਹੈ ਇਸ ਤੋਂ ਜਿਹੜੀ ਵੀ ਉਹ ਹੈ ਲਾ ਇਹ ਦੇਖੋ ਇਹ ਮੈਚਿੰਗ ਜਿਹੜੇ ਹੈਗੇ ਰੇਟੋ ਬਣੇ ਹੋਏ ਆ ਜਾਂ ਮਿਨੀਮਮ ਬਣੇ ਹੋਏ ਆ ਕਿ ਦੋਨੇ ਰੇਟ ਚੱਲਦੇ ਆ ਅ ਅੱਜ ਅਸੀਂ ਐਕਸਾਈਜ਼ ਡਿਪਾਰਟਮੈਂਟ ਦੇ ਨਾਲ ਸਾਡੇ ਨਾਲ ਪੀਟੀਓ ਸਾਹਿਬ ਇਥੇ ਇਕੱਠੇ ਇਸ ਕਰਕੇ ਹੋਏ ਆਂ ਜੀ ਤਾਂ ਜੋ ਅਸੀਂ ਤੁਸੀਂ ਸੁਣਿਆ ਹੋਊਗਾ ਕਿ ਇਨਸੀਡੈਂਟ ਹੋਇਆ ਪਿਛੇ ਜੇ ਸੰਗਰੂਰ ਦੇ ਵਿੱਚ ਆ ਕਈ ਵਾਰ ਇਸ ਤਰ੍ਹਾਂ ਦੇ ਤਰੀਕੇ ਦੇ ਜ਼ਹਿਰੀਲੀ ਸ਼ਰਾਬ ਦੇ ਹੋਰ ਇਸ ਡਟ ਆ ਜਾਂਦੇ ਆ ਅਸੀਂ ਜ਼ਰੂਰ ਇਕੱਠੇ ਅਸੀਂ ਇਕੱਠੇ ਹੋਏ ਆਂ ਵੀ ਤਾਂ ਜੋ ਕਿ ਅਸੀਂ ਇੱਕ ਮੁਹਿੰਮ ਵੀ ਚਲਾਈ ਆ ਤੇ ਲੋਕਾਂ ਨੂੰ ਜਾਗਰੂਕ ਵੀ ਕਰੀਏ ਇਸ ਮਾਮਲੇ 'ਚ ਵੀ ਕਦੇ ਵੀ ਅਗਰ ਮਤਲਬ ਸਾਡੇ ਲਾਇਸੈਂਸ ਠੇਕੇ ਹੈ ਸਾਰਾ ਕੁਝ ਹੈਗਾ ਅਗਰ ਕਿਸੇ ਨੇ ਕੋਈ ਉਦਾਂ ਦਾ ਕਰਨਾ ਹੈ ਤਾਂ ਠੇਕੇ ਤੋਂ ਲਵੇ ਬਟ ਇਹ ਆ ਵੀ ਜਿਹੜੀ ਉਹ ਜ਼ਹਿਰੀਲੀ ਸ਼ਰਾਬ ਆ ਨਾ ਤਾਂ ਉਹ ਕੱਢੀ ਜਾਵੇ ਉਹਦੇ ਬਾਰੇ ਅਸੀਂ ਅਵੇਅਰ ਕਰਾਂਗੇ ਉਹਦੇ ਜਿਹੜੇ ਸਾਈਡ ਇਫੈਕਟਸ ਨੇ ਹੋਰ ਹੈਗਾ ਤੇ ਉਸ ਸਬੰਧੀ ਅੱਜ ਅਸੀਂ ਇਕੱਠੇ ਹੋ ਕੇ ਆਪਣਾ ਇੱਕ ਇਸ ਤਰੀਕੇ ਦਾ ਰੂਟ ਪਲਾਨ ਟਾਈਪ ਅਸੀਂ ਕਰ ਰਹੇ ਹਾਂ ਅਸੀਂ ਬੇਸਿਕਲੀ ਫਿਲਹਾਲ ਜਸਤਾ ਹੁੰਦਾ ਸੀ ਥੋਬੀਆਂ ਦਾ ਬਸਤੀ ਖੜੇ ਆ ਜੀ ਇੱਥੇ ਇਹ ਸਾਰੇ ਏਰੀਆ ਨੂੰ ਅਸੀਂ ਕਵਰ ਕਰਾਂਗੇ ਜੀ ਬਾਕੀ ਡਿਫਰੈਂਟ ਡਿਫਰੈਂਟ ਟਾਈਮ ਤੇ ਅਸੀਂ ਬਠਿੰਡੇ ਦੇ ਪੂਰੇ ਸ਼ਹਿਰ ਦੇ ਵਿੱਚ ਵੱਖ-ਵੱਖ ਜਗ੍ਹਾ ਤੇ ਇਦਾਂ ਜਾਗਰੂਕਤਾ ਮੈਂ ਜਿਹੜੀ ਇਹਨੂੰ ਰੱਖਾਂਗੇ ਜੀ ਤੇ ਫਿਰ ਅਗਲਾ ਜਿੱਥੇ ਵੀ ਹੋਇਆ ਫਿਰ ਤੁਹਾਨੂੰ ਉਸ ਤਰ੍ਹਾਂ ਅਸੀਂ ਦੱਸਾਂਗੇ